ਪੰਜਾਬ ਦਾ ਇੱਕੋ ਇੱਕ ਢਾਬਾ ਦੀਪਕ ਢਾਬਾ ਧਨੌਲਾ, ਜਿੱਥੋਂ ਢਿੱਡ ਦੇ ਨਾਲ ਨਾਲ ਸਾਨੂੰ ਮਿਲਦੀ ਆ ਰੂਹ ਦੀ ਖੁਰਾਕ। ਮੇਰੇ ਕਹਿਣ ਦਾ ਮਤਲਬ ਕਿਤਾਬਾਂ। ਕਿਤਾਬਾਂ ਸਾਡੇ ਲਈ ਕਿਉਂ ਜ਼ਰੂਰੀ ਆ, ਇਸ ਬਾਰੇ ਗੱਲ ਕਰਦੇ ਹਾਂ, ਆਓ।
ਤੇ ਕਿਤਾਬਾਂ ਜਿਹੜੀ ਮਿਲਦੀ ਤੁਸੀਂ ਪੜ੍ਹੋ। ਕਾਰਨ ਕੀ ਹੈ ਨਾ, ਜਦੋਂ ਤੁਸੀਂ ਕਿਸੇ ਵੀ ਵਿਦਵਾਨ ਦੇ ਇੰਟਰਵਿਊ ਸੁਣੋਗੇ ਜਾਂ ਜੋ ਆਪਦੀ ਜ਼ਿੰਦਗੀ ਕਾਮਯਾਬ ਹੋਇਆ, ਜਾਂ ਐਲੋਨ ਮਸਕ ਜਾਂ ਸਟੀਵ ਜੌਬਸ ਜਾਂ ਕੋਈ ਮਰਜ਼ੀ ਆਪਣੇ ਇੰਡੀਆ ਦੇ ਬਹੁਤ ਹੈਗੇ ਆ, ਰਤਨ ਟਾਟਾ ਵਰਗੇ ਹੋਰ ਵੀ ਹੈਗੇ ਆ, ਉਹਨਾਂ ਦੀ ਇੰਟਰਵਿਊ ਸੁਣੋਗੇ ਨਾ, ਤੁਹਾਨੂੰ ਉਹਨਾਂ ਵਿੱਚ ਹਮੇਸ਼ਾ ਇੱਕ ਗੱਲ ਕਾਮਨ ਲੱਗੂਗੀ। ਉਹ ਤੁਸੀਂ ਉਹਨਾਂ ਨੂੰ ਪੁੱਛੋਗੇ ਫ੍ਰੀ ਟਾਈਮ ਕੀ ਕਰਦੇ ਹੋ, ਕਹਿੰਦੇ ਰੀਡਿੰਗ ਕਰਦੇ ਸੀ, ਸਿਰਫ ਬੁੱਕਸ ਹੀ ਪੜ੍ਹਦੇ ਸੀ। ਕਿਉਂਕਿ ਜਿੰਨਾ ਤੁਸੀਂ ਬੁੱਕਸ ਨਾਲ ਪੜ੍ਹੋਗੇ ਨਾ, ਉਨਾ ਹੀ ਆਪਣੀ ਜ਼ਿੰਦਗੀ ਨੂੰ ਪਿਆਰ ਕਰੋਗੇ ਵੀਰੇ।
ਮੰਨ ਲਓ ਤੁਹਾਡਾ ਦੋਸਤ ਐਲੋਨ ਮਸਕ ਜਾਂ ਅਬਦੁਲ ਕਲਾਮ ਵਰਗੇ ਤੁਹਾਡੇ ਮਿੱਤਰ ਹੁੰਦੇ ਤਾਂ ਤੁਸੀਂ ਉਹਨਾਂ ਤੋਂ ਕਿੰਨਾ ਕੁਝ ਸਿੱਖ ਸਕਦੇ ਸੀ। ਮੰਨ ਲਓ ਤੁਹਾਡੇ ਦੋਸਤ ਟਾਟਾ ਰਤਨ ਵਰਗੇ ਹੁੰਦੇ ਤਾਂ ਤੁਸੀਂ ਉਹਨਾਂ ਤੋਂ ਕਿੰਨਾ ਵਧੀਆ ਬਿਜ਼ਨਸ ਸੈਟਅਪ ਸਿੱਖ ਸਕਦੇ। ਕਿਉਂਕਿ ਹਰ ਕਾਮਯਾਬ ਬੰਦੇ ਕੋਲੇ ਸਮਾਂ ਨਹੀਂ ਕਿ ਉਹ ਤੁਹਾਡੀ ਗੱਲ ਸੁਣੇ, ਜਾਂ ਉਹਦੇ ਕੋਲੇ ਇੰਨਾ ਸਮਾਂ ਨਹੀਂ ਕਿ ਤੁਹਾਨੂੰ ਆਪਣੀ ਗੱਲ ਸੁਣਾਵੇ। ਇਸੇ ਕਰਕੇ ਉਹਨਾਂ ਦੀਆਂ ਜੀਵਨੀਆਂ ਦੇ ਉੱਤੇ, ਉਹਨਾਂ ਦੇ ਤਜਰਬਿਆਂ ਦੇ ਉੱਤੇ, ਉਹਨਾਂ ਦੇ ਖਾਧੇ ਘਾਟਿਆਂ ਦੇ ਉੱਤੇ, ਉਹਨਾਂ ਦੇ ਪ੍ਰੋਫਿਟ ਦੇ ਉੱਤੇ ਕਿਤਾਬਾਂ ਲਿਖੀਆਂ ਜਾਂਦੀਆਂ ਨੇ। ਜੇ ਮੰਨ ਲਓ ਕਿ ਕੋਈ ਫਿਲਮ ਬਣਾਵੇ, ਫਿਲਮ ਦੇ ਵਿੱਚ ਅਗਲਾ ਮਸਾਲਾ ਪਾਊ, ਆਪਦੇ ਕੋਲੋਂ ਗੱਲਾਂ ਜੋੜੂ, ਕੋਈ ਗੀਤ ਬਣਾ ਕੇ ਪਾਊ ਅਤੇ ਕੁਝ ਨਾ ਕੁਝ ਉਹਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਕਰੂਗਾ ਜਿਸ ਨਾਲ ਉਹ ਪੈਸਾ ਕਮਾ ਕਮਾਊਗਾ ਅਤੇ ਉਹਨੂੰ ਤੁਹਾਡੇ ਨਾਲ ਕੋਈ ਪਰਵਾਹ ਨਹੀਂ ਕਿ ਤੁਹਾਨੂੰ ਸਹੀ ਦੱਸਿਆ ਜਾਵੇ ਜਾਂ ਗਲਤ ਦੱਸਿਆ ਜਾਵੇ, ਕਿਉਂਕਿ ਉਸ ਬੰਦੇ ਨੂੰ ਪਰਵਾਹ ਵੀ ਉਹ ਕਿਵੇਂ ਕਾਮਯਾਬ ਹੋਣਾ, ਕੀ ਝੂਠ ਬੋਲ ਕੇ ਕਾਮਯਾਬ ਹੋਣਾ। ਇਸ ਕਰਕੇ ਕਿਤਾਬਾਂ ਜ਼ਰੂਰੀ ਆ। ਕਿਤਾਬਾਂ, ਮੰਨ ਲਓ ਕਿ ਤੁਹਾਨੂੰ ਕਿਹਾ ਜਾਵੇ ਕਿ ਤੁਸੀਂ ਆਪਣੀ ਜੀਵਨੀ ਲਿਖੋ ਜਾਂ ਤੁਸੀਂ ਆਪਣੇ ਕਿਰਦਾਰ ਦੇ ਉੱਤੇ ਲਿਖੋ ਜਾਂ ਤੁਸੀਂ ਆਪਣੇ ਫਾਦਰ ਸਾਹਿਬ ਦੇ ਕਿਰਦਾਰ ਦੇ ਉੱਤੇ ਲਿਖੋ, ਤੁਸੀਂ ਪੜ੍ਹੋਗੇ, ਤੁਸੀਂ ਲਿਖੋਗੇ, ਤੁਹਾਡੇ ਫੈਮਿਲੀ ਮੈਂਬਰ ਪੜ੍ਹਨਗੇ, ਤੁਹਾਡੇ ਦੋਸਤ ਪੜ੍ਹਨਗੇ, ਆਟੋਮੈਟਿਕ ਤੁਸੀਂ ਕਹਿ ਲਓ ਵੀ ਗਹਿਰਾਈ ਤੱਕ ਸੋਚੋਗੇ ਅਤੇ ਆਟੋਮੈਟਿਕ ਤੁਸੀਂ ਵਧੀਆ ਅਲਫਾਜ਼ ਵਰਤੋਂਗੇ। ਆਓ ਤੁਹਾਨੂੰ ਲੈ ਕੇ ਚੱਲੀਏ ਦੀਪਕ ਢਾਬੇ ਦੇ ਉੱਤੇ, ਜਿਹੜਾ ਵਸਿਆ ਹੋਇਆ ਧਨੌਲੇ ਦੇ ਵਿੱਚ।
ਆਓ ਚੱਲੀਏ ਦੀਪਕ ਢਾਬੇ ਦੇ ਵਿੱਚ ਹੈਂਡਕ੍ਰਾਫਟ ਵੱਲ ਨੂੰ। ਇਹ ਕੁੰਡੀਆਂ ਸੋਟੇ, ਇਹ ਕੁੰਡੀਆਂ ਨੇ ਪੱਥਰ ਤਰਾਸ਼ ਕੇ ਬਣਾਈਆਂ ਜਾਂਦੀਆਂ। ਉਹ ਚੱਕੀ ਆ ਜਿਹਦੇ ਨਾਲ ਪੁਰਾਣੇ ਜ਼ਮਾਨੇ 'ਚ ਘਰੇ ਆਟਾ ਪੀਸਦੇ ਸੀ। ਅਤੇ ਇਹ ਕੁਝ ਕੁ ਸੋਟੀਆਂ ਨੇ। ਇਹਨਾਂ ਕੁੰਡੀਆਂ ਨੂੰ ਜਿਹੜੇ ਸੋਟੇ ਹੁੰਦੇ ਸੀ ਉਹ ਜਾਂ ਨਿੰਮ ਦੇ ਹੁੰਦੇ ਸੀ, ਕਈ ਕਿੱਕਰ ਦੇ ਹੁੰਦੇ ਸੀ। ਜਦੋਂ ਉਹਦੇ ਨਾਲ ਚਟਣੀ ਜਾਂ ਕੋਈ ਚੀਜ਼ ਰਗੜੀ ਜਾਂਦੀ ਸੀ ਤਾਂ ਬਹੁਤ ਬਿਮਾਰੀਆਂ ਨੂੰ ਠੀਕ ਕਰਨ ਦੇ ਵਿੱਚ ਜਾਂ ਸਿਹਤ ਨੂੰ ਸਹੀ ਰੱਖਣ ਦੇ ਵਿੱਚ ਉਹ ਕੰਮ ਆਉਂਦੇ ਹੁੰਦੇ ਸੀ। ਪਿੱਛੇ ਫਰੇਮ ਪਏ ਆ, ਕੁਝ ਟਾਈਮ ਪੀਸ ਪਏ ਆ, ਇਹ ਕੁਝ ਫੁੱਲਦਾਨ ਪਏ ਆ ਅਤੇ ਆਹ ਇੱਕ ਪੱਖਾ ਪਿਆ, ਪਰ ਚੱਲਦਾ ਇਹ ਬਿਜਲੀ ਨਾਲ ਆ। ਅਤੇ ਹੋਰ ਛੋਟੇ ਛੋਟੇ ਝੂਲੇ ਪਏ ਆ, ਕੁਛ ਸੰਦੂਕ ਪਏ ਆ ਅਤੇ ਈਗਲ ਪਏ ਆ ਅਤੇ ਪਿੱਛੇ ਗੁਰੂ ਸਾਹਿਬਾਨਾਂ ਦੀਆਂ ਕੁਝ ਫੋਟੋਆਂ ਪਈਆਂ ਨੇ। ਇਹ ਕੋਈ ਛੋਟੀ ਔਸ਼ਧੀ ਜਾਂ ਕੋਈ ਦਵਾਈ ਰਗੜਨ ਵਾਸਤੇ, ਦੇਸੀ ਕੋਈ ਜੜੀ ਬੂਟੀ ਰਗੜਨ ਵਾਸਤੇ ਇਹ ਮਾਮ ਜਸਤੇ ਆ। ਉਹ ਬੰਸਰੀ ਪਈ ਆ, ਆਹ ਕੰਘੇ ਪਏ ਆ, ਆਹ ਪਤਾ ਨਹੀਂ ਕੀ ਆਈਟਮਾਂ ਨੇ। ਇਹ ਸਾਰੀਆਂ ਐਂ ਇਕੱਠੀਆਂ ਜਿਹੀਆਂ ਹੋ ਕੇ ਇਹ ਕਿਊਬ ਬਣ ਜਾਂਦਾ, ਕਿਊਬ। ਅਤੇ ਉੱਦਾਂ ਆਏ ਆ। ਅਤੇ ਜਿਹੜਾ ਇੱਕ ਇਹ ਦੇਸੀ ਕਿਊਬ ਆ, ਇਹ ਦੇ ਜਿਹੜੇ ਜੂੜੇ ਦੇ ਨਾਲ ਹੀ ਬੰਨ੍ਹ ਕੇ ਰੱਖਦੇ ਆ। ਆਹ ਡਮਰੂ, ਸਾਰੀਆਂ ਚੀਜ਼ਾਂ। ਜ਼ਰੂਰ ਆਓ ਇੱਥੇ, ਨਾਲੇ ਪ੍ਰਸ਼ਾਦਾ ਛਕੋ ਅਤੇ ਕਹਿ ਲਓ ਵੀ ਦਿੱਲੀ ਵਾਲੇ ਢਾਬਿਆਂ ਤੋਂ ਅੱਧੇ ਤੋਂ ਵੀ ਅੱਧੇ ਰੇਟ ਦੇ ਵਿੱਚ ਇੱਥੇ ਤੁਸੀਂ ਉਦੋਂ ਵਧੀਆ ਰੋਟੀ ਖਾ ਸਕਦੇ ਹੋ। ਅਤੇ ਆਪਣਾਪਣ ਤੁਹਾਡਾ ਆਪਣਾ ਵਾ, ਤੁਸੀਂ ਆਪਣੇ ਘਰੇ ਬਹਿ ਕੇ ਸਮਝ ਲਓ ਰੋਟੀ ਖਾਣ ਵਾਲਾ ਕੰਮ ਆ। ਮੇਰੀ ਇਹ ਕੋਈ ਪੇਡ ਵੀਡੀਓ ਨਹੀਂ ਹੈਗੀ, ਨਾ ਕੋਈ ਮੇਰੀ ਪ੍ਰਮੋਸ਼ਨ ਵੀਡੀਓ ਹੈਗੀ ਆ। ਆਹ ਹੈਗਾ ਟਾਈਮਰ, ਇਹ ਪੰਜ ਮਿੰਟ ਦਾ ਟਾਈਮਰ ਆ, ਆਹ ਦਸ ਮਿੰਟ ਦਾ ਟਾਈਮਰ ਆ, ਆਹ ਪੰਦਰਾਂ ਮਿੰਟ ਦਾ ਟਾਈਮਰ ਆ। ਇੱਦਾਂ ਟਾਈਮਰ ਨੇ ਇਹ।
ਵੀ ਭਾਰਤ ਸਰਕਾਰ ਨੂੰ ਦਰਸਾਉਂਦੇ ਆ। ਬਾਈ ਜੀ, ਇਹ ਬਾਈ ਜੀ ਕੁਲਦੀਪ ਸਿੰਘ ਜੀ ਆ। ਕੁਲਦੀਪ ਸਿੰਘ, ਹਾਂ, ਕੁਲਦੀਪ ਸਿੰਘ ਜੀ ਬਾਈ ਜੀ ਆ। ਚਲੋ ਹੁਣ ਆ ਗਏ ਆਪਾਂ ਦੀਪਕ ਢਾਬੇ ਦੇ ਖਾਣ ਵਾਲੀ ਜਗ੍ਹਾ 'ਤੇ, ਇੱਕ ਰੈਸਟੋਰੈਂਟ ਜੀ ਸਮਝ ਲਓ ਤਾਂ ਚੀਜ਼ਾਂ ਬਦਲ ਗਈਆਂ। ਪਹਿਲਾਂ ਇੱਥੇ ਮੰਜੇ ਡਏ ਹੁੰਦੇ ਸੀ ਅਤੇ ਟਰੱਕ ਖੜ੍ਹਦੇ ਹੁੰਦੇ ਸੀ ਅਤੇ ਹੋਰ ਵੀ ਗੱਡੀਆਂ ਟੈਕਸੀਆਂ ਇੱਥੇ ਖੜ੍ਹਦੀਆਂ ਹੁੰਦੀਆਂ ਸੀਗੀਆਂ। ਹੁਣ ਇੱਕ ਬਾਈਪਾਸ ਅਲੱਗ ਬਣ ਗਿਆ ਜਿਹੜਾ ਇੱਥੋਂ ਤਿੰਨ ਕਿਲੋਮੀਟਰ ਦੀ, ਦੋ ਤਿੰਨ ਕਿਲੋਮੀਟਰ ਦੀ ਦੂਰੀ 'ਤੇ ਨਿਕਲ ਜਾਂਦਾ। ਇੱਥੇ ਜਿਹੜੇ ਰਸਤੇ ਦੇ ਵਿੱਚ ਜਿਨ੍ਹਾਂ ਨੂੰ ਪਤਾ ਉਹੀ ਲੋਕ ਇੱਧਰ ਨੂੰ ਆਉਂਦੇ ਆ, ਪਰ ਫਿਰ ਵੀ ਇਹ ਢਾਬਾ ਇੰਨਾ ਮਸ਼ਹੂਰ ਆ ਕਿ ਲੋਕ ਪੁੱਛ ਕੇ ਵੀ ਆ ਜਾਂਦੇ ਆ। ਇੱਥੇ ਹਰ ਇੱਕ ਚੀਜ਼ ਦੀ ਵਰਾਇਟੀ ਆ ਜਿਹੜੀ ਬਹੁਤ ਸੋਹਣੀ ਆ ਅਤੇ ਬਹੁਤ ਸਵਾਦ ਆ। ਅਤੇ ਇਹ ਗੁਲਾਬ ਜਾਮਣ, ਅਤੇ ਇਹ ਕਈ ਗੁਲਾਬ ਜਾਮਣਾਂ ਜਿੱਡੀ ਗੁਲਾਬ ਜਾਮਣ ਆ, ਜਾਣੀ ਕਿ ਲੁਧਿਆਣੇ ਦੀਆਂ ਦੋ ਤਿੰਨ ਗੁਲਾਬ ਜਾਮਣਾਂ ਨੂੰ ਜੇ ਇਕੱਠੀਆਂ ਨੂੰ ਜੋੜ ਦਈਏ ਤਾਂ ਐਡੀ ਵੱਡੀ ਗੁਲਾਬ ਜਾਮਣ ਬਣ ਜੂਗੀ। ਆਪਾਂ ਇੱਧਰਲੇ ਪਾਸੇ ਚਾਹ ਬਣਾਉਂਦੇ ਆ, ਫਿਰ ਅਸੀਂ ਇੱਧਰ ਦੇਖਣ ਆ ਗਏ ਵੀ ਕੀ ਕੀ ਹੋਰ ਵਿਕਦਾ। ਚਲੋ ਤੁਸੀਂ ਵੀ ਦੇਖੋ ਅਤੇ ਕਰੋ ਇੰਜੋਏ। ਅੱਗੇ ਜਾ ਕੇ ਕਰਦੇ ਹਾਂ ਗੱਲ। ਠੀਕ ਆ ਮਨਦੀਪ ਭਾਜੀ, ਅਸੀਂ ਤਾਂ ਤੁਹਾਡਾ ਟੇਸਟ ਕਰਨ ਆਏ ਸੀਗੇ ਤੇ ਚਲੋ ਗੱਲਾਂ ਹੋ ਗਈਆਂ, ਵਧੀਆ ਹੋ ਗਿਆ। ਲਓ ਜੀ, ਆ ਵੀ ਖੜਿਆ। ਹਾਂ, ਇੱਥੇ ਬੱਚੇ ਖੇਡਦੇ ਆ।
ਹਾਂਜੀ, ਜਿਵੇਂ ਹੁਣ ਆਪਾਂ ਪੰਜਾਬ ਦੀ ਗੱਲ ਚੱਲਦੀ ਹੁੰਦੀ ਹੈ, ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ, ਠੀਕ ਹੈ ਜੀ।
ਬਿਲਕੁਲ।
ਆਪਾਂ ਨੂੰ ਲੋਕਾਂ ਨੂੰ ਇੱਥੇ ਆਉਂਦੇ ਨੇ ਸਾਡੇ ਲਵੇ ਬਹੁਤ ਜ਼ਿਆਦਾ, ਉਹਨਾਂ ਨੂੰ ਐਂ ਨਹੀਂ ਪਤਾ ਰਾਣੀ ਜਿੰਦ ਕੌਣ ਕੌਣ ਸੀ, ਮਹਾਰਾਜਾ ਦਲੀਪ ਸਿੰਘ ਕੌਣ ਸੀ। ਇਸੇ ਇਸ ਕਰਕੇ ਨਾ ਸਿੱਖ ਹਿਸਟਰੀ ਦੀਆਂ ਸਭ ਤੋਂ ਵੱਧ ਕਿਤਾਬਾਂ ਰੱਖੀਆਂ ਹੋਈਆਂ ਨੇ। ਕਾਰਨ ਕੀ ਹੈ? ਆਪਣੀ ਸਿੱਖ ਹਿਸਟਰੀ ਆਪਣੀ ਜੜ੍ਹਾਂ ਨੇ, ਜੇ ਆਪਣੀ ਜੜ੍ਹਾਂ ਨਾਲ ਟੁੱਟ ਗਿਆ ਬੰਦਾ, ਆਉਣ ਵਾਲੇ ਦਸ ਸਾਲਾਂ 'ਚ ਇਹ ਚੀਜ਼ਾਂ ਖਤਮ ਹੀ ਹੋ ਜਾਣਗੀਆਂ, ਉਹਨਾਂ ਨੂੰ ਕਿਸੇ ਨੇ ਦੱਸਣਾ ਨਹੀਂ। ਸਿਰਫ ਇੱਕ ਆਪਣੀ ਕਿਤਾਬ ਆ ਜਿਹੜੀ ਆਪਣੀ ਜ਼ਮੀਨ ਨੂੰ ਜਾਗਦੀ ਰੱਖਦੀ ਹੈ। ਅਠਾਰਵੀਂ ਸਦੀ ਦੇ ਵਿੱਚ ਜੇ ਤੁਸੀਂ ਇਹ ਨਾਵਲ ਪੜ੍ਹਦੇ ਹੋ ਨਾ, ਤੁਹਾਨੂੰ ਐਂ ਲੱਗੂਗਾ ਵੀ ਅਸੀਂ ਸਤਾਰਵੀਂ ਅਠਾਰਵੀਂ ਸਦੀ ਦੇ ਵਿੱਚ ਹੀ ਫਿਰਦੇ ਹਾਂ, ਉਹ ਘੋੜੇ ਵਾਲਿਆਂ ਤੇ ਤੇ ਆਪਣੇ ਸਿੰਘ ਬਾਬਿਆਂ ਦੇ ਵਿੱਚ ਹੀ ਤੁਰੇ ਫਿਰਦੇ ਹਾਂ।
ਕਿਹੜੇ ਨਾਵਲ ਦੀ ਗੱਲ ਕਰ ਰਹੇ ਹੋ ਜੀ?
ਹਨੇ ਹਨੇ ਪਾਤਸ਼ਾਹੀ ਬਹੁਤ ਟੌਪ ਦਾ ਤੇ ਸਭ ਤੋਂ ਬਸ ਬੋਲੇ ਨਿਕਲੇ ਸਿਰੇ ਦਾ ਦੂਜਾ ਨਾਟਕ ਨਾਵਲ, ਤੀਜਾ ਵੀ ਆਉਣਾ।
ਹਨੇ ਹਨੇ ਪਾਤਸ਼ਾਹੀ।
ਇਹੀ ਕਹਿੰਦਾ ਵੀਰੇ, ਵੱਧ ਤੋਂ ਵੱਧ ਕਿਤਾਬਾਂ ਪੜ੍ਹੋ, ਕਿਉਂਕਿ ਕਿਤਾਬਾਂ ਹੀ ਤੁਹਾਨੂੰ ਜ਼ਿੰਦਗੀ 'ਚ ਅੱਗੇ ਵਧਾਉਣਗੀਆਂ ਤੇ ਤੁਹਾਨੂੰ ਆਪਦੀ ਮਾਤਰ ਭਾਸ਼ਾ ਨਾਲ ਜੋੜਨਗੀਆਂ ਤੇ ਨਾਲ ਹੀ ਤੁਹਾਨੂੰ ਆਪਣੇ ਜਿਵੇਂ ਕਹਿੰਦੇ ਜਾਇਦਾਦ ਨਾਲ ਉਹਨਾਂ ਦਾ ਉਹ ਹੋਊਗਾ ਵੀਰੇ, ਪ੍ਰਭਾਵ ਪੈਂਦਾ ਹੈਗਾ।
ਹਾਂ ਹਾਂ।